ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਆ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਅੱਜ ਦੀ ਵੀਡੀਓ ਫੇਰ ਵੀਰੇ ਚੌਕੇ ਪਹੁੰਚੇ ਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਲਿਆਂ ਵਾਲੀ। ਤੇ ਬਾਈ ਕੋਲੇ ਆਪਣੇ ਕਾਫੀ ਵੀਡੀਓ ਆਪਣੇ ਚੈਨਲ ਦੇ ਉੱਤੇ। ਤੇ ਬਾਈ ਅੱਜ ਦੋ ਚੰਗੇ ਮਿਲਕ ਰਿਕਾਰਡ ਵਾਲੀਆਂ ਸੂਈਆਂ ਸਵਾਈਆਂ ਬੈੜਾਂ ਲੈ ਕੇ ਆਇਆ। ਨੰਬਰ, ਨਾਮ, ਐਡਰੈਸ ਪੁੱਛਾਂਗੇ, ਗੱਲਬਾਤ ਕਰਾਵਾਂਗੇ ਬਾਈ ਦੇ ਨਾਲ, ਦੋ ਬੈੜਾਂ ਚੰਗੇ ਮਿਲਕ ਰਿਕਾਰਡ ਵਾਲੀਆਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ ਬਾਈ ਬੱਗੇ?
ਪੂਰਾ ਵਧੀਆ ਬਾਈ।
ਤੇ ਵੀਰੇ ਨੰਬਰ ਬੋਲਿਓ।
ਨੰਬਰ ਆਪਣਾ 98761 ਜੀ 24670।
9876124670।
70 ਜੀ।
ਪਿੰਡ ਜੀ?
ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਲਿਆਂ ਜੀ।
ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਲਿਆਂ ਵਾਲੀ।
ਤਹਿਸੀਲ ਬਾਲਿਆਂ ਜੀ, ਹਾਂਜੀ।
ਤੇ ਆਸੇ ਪਾਸੇ ਪਿੰਡ ਆਪਣੇ ਜੀ?
ਖੋਖਰ ਰਹਿੰਦਾ, ਰਾੜਾ ਤੇ ਬੱਲੋ ਰਹਿੰਦੇ ਜੀ।
ਓਕੇ ਜੀ, ਠੀਕ ਆ ਬਾਈ। ਤੇ ਬੱਗੇ ਜਿਹੜੀ ਆਪਾਂ ਪਰਸੋਂ ਤੁਹਾਡੀ ਜਰਸੀ ਤੇ ਇੱਕ ਚਿੱਟੀ ਬੈੜ ਦੀ ਤੇ ਇੱਕ ਇੱਕ ਬੱਚੀ ਸੀਗੀ ਨਾਲ ਹਨਾ ਉਹਦੇ, ਬਹਿ ਗਏ ਸਾਰੇ।
ਪੂਰੀ ਵਧੀਆ ਬਾਈ, 15 15 ਮਿੰਟਾਂ 'ਚ ਵਿਕ ਗਈ ਮਾਲ। ਹਾਂ, ਕੰਨੇ ਲਾਗ ਵੇਚ ਗਏ ਪੂਰੇ ਵਧੀਆ, ਪੂਰੇ ਵਧੀਆ ਬਾਈ, ਪੂਰੇ ਵਧੀਆ।
ਵਧੀਆ ਰਿਸਪੌਂਸ ਆ, ਵਧੀਆ ਫੋਨ ਆਉਂਦੇ ਆ।
ਹੁਣ ਵੀ ਆਈ ਜਾਂਦੇ ਦਰਸ਼ੀ ਦਾ।
ਓਕੇ ਜੀ। ਤੇ ਅੱਜ ਆਪਾਂ ਦੋ ਦਿਖਾਉਣੀਆਂ ਵੀਰੇ।
ਇਹ ਦੋ, ਇੱਕ ਬਾਈ ਪਹਿਲਾ ਸੂਆ ਵੱਛੀ ਹੈ।
ਠੀਕ ਆ ਜੀ,
ਆਹਾ, ਇਹ ਹੋ ਗਏ ਦੋ ਕੁ ਦਿਨ ਸੂਈ ਨੂੰ।
ਠੀਕ ਆ ਜੀ,
ਅੱਜ ਮੈਨੂੰ ਦੂਜਾ ਦਿਨ ਇਹਨੂੰ ਵੀ।
ਹਾਂਜੀ, ਓਕੇ ਜੀ।
ਤੇ ਲੇਵਾ ਲੂਵਾ ਦਿਖਾ ਦੇ ਤੂੰ ਵੱਛੀ ਕਿੰਨੀ ਚੰਗੀ।
ਬਾਕੀ ਦਾ ਵੀਰੇ ਨੋਟ ਕਰ ਲਿਓ ਟਾਈਮ, ਆਪਣਾ ਚਵਾਈ ਦਾ ਟਾਈਮ ਆ ਹੁਣ ਜਮਾ ਹਨਾ, ਬਸ ਘੰਟਾ ਬਾਕੀ ਆ ਸਿਰਫ।
ਹਾਂ, ਹੁਣ ਬਸ, ਹਾਂ, ਹੁਣ ਵੱਜ ਗਏ 6 ਵੱਜ ਗਏ, 5 ਵੱਜ ਗਏ, ਬਸ ਅੱਧੇ ਘੰਟੇ ਚੋਵਾਂਗੇ।
ਤੇ ਠੀਕ ਆ ਬਈ, ਠੀਕ ਆ ਬਈ, 5 ਕੁ ਵਜੇ, 5 ਤੋਂ ਵੀ ਥੱਲੇ ਆ ਟਾਈਮ।
ਹਾਂ, ਲੇਵਾ ਲੂਵਾ ਦਿਖਾ ਵੱਛੀ ਦਾ।
ਓਕੇ ਜੀ। ਤੇ ਦਿਖਾਉਂਦੇ ਵੀਰੇ ਬੱਗੇ ਜਿਹੜੀ ਆਪਣੇ ਪਹਿਲੇ ਨੰਬਰ ਤੇ ਬੈੜ ਆ, ਕਿੰਨਾ ਦੁੱਧ ਕੱਢ ਦੂਗੀ ਐਤਕੀ ਇਹ?
ਇਹ ਦੁੱਧ ਬਾਈ 20 ਕਿਲੋ ਦੇ ਦੂ।
20 ਕਿਲੋ ਦੁੱਧ ਕੱਢ ਦੂ।
ਹਾਂ, ਜਿਵੇਂ ਥਣ ਲੇਵਾ ਇਹਦਾ ਡਿਜ਼ਾਈਨ।
ਆ ਦੇਖੋ। ਓਕੇ ਜੀ, ਥਣ ਲੇਵਾ ਕਰੋ ਚੈੱਕ, ਕੱਢ ਲਓ, ਤੋੜ ਕੇ ਦਿਖਾ ਦਈਏ।
ਹਾਂ, ਤੇ ਠੰਡੀ ਬਾਈ ਬਹੁਤ ਆ ਯਾਰ, ਦੇਖੀ ਲੈ, ਜਿਵੇਂ ਮਰਜ਼ੀ ਆਪਾਂ ਧਾਰਾਂ ਹੀ ਮਾਰਾਂਗੇ ਛੱਡ ਕੇ ਬੱਚੀ।
ਤੇ ਕੱਲਾ ਕੱਲਾ ਥਣ ਲੱਗਿਆ ਵਾ ਹਨਾ। ਓਕੇ ਠੀਕ ਆ ਜੀ, ਤੋਰ ਦਿਓ। ਮਗਰ ਇਹਦੇ ਬੱਚਾ ਆ ਗਿਆ।
ਮਗਰ ਬੱਚਾ ਜੀ ਇਹਦੇ,
ਓਕੇ ਜੀ, ਖੋਲੋ ਇਹਨੂੰ, ਤੋਰ ਕੇ ਦਿਖਾ ਦਈਏ।
ਆਹ ਦਿਖਾ ਦੀ ਬੱਚਾ
ਓਕੇ ਓਕੇ, ਆਹ ਦੇਖੋ ਜੀ ਬੱਚਾ। ਤੇ ਕਿੰਨੇ ਦਿਨਾਂ ਦੀ ਸੂਈ ਵੀ ਆ ਇਹ?
ਬਾਈ ਫੇਸ। ਅੱਜ ਤੀਜਾ ਦਿਨ ਹੈ ਜੀ, ਦੇਖੋ ਫੇਸ ਕਿਹੜਾ ਦੰਦਾਂ 'ਚ ਹੋਊ ਜੀ ਚੌਕੀ।
ਠੀਕ ਹੈ ਜੀ, ਆਹ ਦੇਖੋ ਫੇਸ। ਤੇ ਦੰਦਾਂ 'ਚ ਕਿਵੇਂ ਆ ਜੀ ਇਹ? ਠੀਕ ਹੈ ਜੀ, ਤੋਰੋ, ਲੰਮੀ ਲੈ ਚੱਲਿਓ ਮਾੜੀ ਜੀ।
ਉਹ ਆਪਾਂ ਦੇਖੇ ਹੈ ਨਹੀਂ, ਉਹ ਚੌਕੀ ਹੈ ਹੋਊ ਹਾਂ।
ਓਕੇ, ਤੇ ਲੇਵਾ ਲੂਵਾ ਪੂਰਾ ਤਿਆਰ ਕਰਿਆ ਵਾ ਜੀ। ਤੇ ਆਹ ਦੇਖੋ ਪ੍ਰਿੰਟ ਪੂਰਾ ਚੰਗਾ।
ਪ੍ਰਿੰਟ ਫਰੰਟ ਬੜਾ ਚੰਗਾ ਬਾਈ ਬੱਚੀ ਦਾ।
ਤੇ ਬਾਕੀ ਦਾ ਬੈੜ ਪਹਿਲਾ ਸੂਆ ਬਾਈ ਦਾ ਕਹਿਣ ਦੇ ਮੁਤਾਬਕ।
ਫਰੰਟ ਫਰੰਟ ਦਿਖਾ ਯਾਰ ਟੌਪ ਤੇਰਾ ਦੇਖ ਆਪਣੇ ਐਡੀ ਹੈ ਆਪਣੇ
ਆਹ ਦੇਖੋ, ਇਧਰ ਨੂੰ ਲੈ ਚੱਲੋ। ਓਕੇ, ਨਹੀਂ ਬਹੁਤ ਵਧੀਆ, ਪ੍ਰਿੰਟ ਵੀ ਵਧੀਆ। ਤੇ ਬਾਕੀ ਦਾ ਪਹਿਲਣ ਆ ਗਈ ਹਨਾ।
ਮੂੰਹ ਮਾ। ਹਾਂ, ਮੂੰਹ ਮਾ ਦੇ ਕਿੰਨਾ ਸੋਹਣਾ ਬੱਚੀ ਦਾ, ਇਸ ਕੁਆਲਿਟੀ।
ਓਕੇ ਜੀ, ਮੋੜ ਲਿਓ। ਤੇ ਕਿੰਨਾ ਦੁੱਧ ਕੱਢ ਦੂਗੀ ਵੀਰੇ ਬੱਗੇ?
ਬਾਈ ਦੁੱਧ 20 ਕਿਲੋ ਦੇ ਦੂ ਖੁੱਲਾ ਮਾ ਆਰਾਮ ਨਾਲ ਦੂ ਯਾਰ।
ਠੀਕ ਆ ਵੀਰੇ, ਮੋਟਾ ਹਿਸਾਬ ਆ ਭਾਉਂਦੀ ਆ। ਠੀਕ ਆ ਜੀ, ਭਾਉਂਦੀ ਅਗਲਾ 18 ਮੰਨ ਕੇ ਲੈ ਜੇ।
ਬੱਚੀ ਝਾੜੂ ਚੂੜੂ ਤੇ 18 ਮੰਨ ਕੇ ਲੈ ਲੈ ਬਾਈ 18 ਆਪਾਂ ਨੂੰ।
ਓਕੇ ਠੀਕ ਆ ਜੀ। ਤੇ ਫਸ ਫਸ ਤੁਰਦੀ ਆ ਹਨਾ।
ਹਾਂ, ਜਿਵੇਂ ਜਗਾੜ ਆ ਵੱਛੀ ਦਾ ਯਾਰ, ਉਵੇਂ ਆਪਾਂ ਧਾਰਾਂ ਮਾਰ ਕੇ ਦਿਖਾ ਦੇ ਤੈਨੂੰ।
ਓਕੇ ਜੀ, ਆਹ ਦੇਖੋ। ਠੀਕ ਆ, ਥਣ ਕਰੋ ਚਾਰੇ ਨਿਕਲਵੇਂ ਪੂਰੇ ਗੈਪ ਤੇ। ਤੇ ਬਾਕੀ ਦੀ ਗੱਲ ਮਿਲਕ ਵੇਨ ਕਰੋ ਚੈੱਕ, ਇੱਕ ਨੰਬਰ ਸਟਰੋਂਗ ਆਉਂਦੀ ਆ ਪੂਰੀ।
ਬੱਚਾ ਲਾਉਣੇ ਆਪਾਂ ਇਹਦੇ ਮਾੜਾ ਲੇਵਾ ਲੂਗਾ ਬਾਈ, ਸਾਰਾ ਕੁਝ ਉਵੇਂ ਬਾਈ ਹੈ, ਸਾਰੇ ਕਾਸੇ ਸੈੱਟ ਆ ਕੰਮ।
ਲਾਓ ਜੀ ਬੱਚਾ ਲਾ ਲਓ ਅਗਲੇ ਨੂੰ। ਤੇ ਜੇਰ ਜੂਰ ਦੀਆਂ ਓਕੇ ਆ ਬਾਈ? ਠੀਕ ਆ ਬਾਈ, ਠੀਕ ਆ। ਤੇ ਬਾਕੀ ਦੀ ਗੱਲ ਵੀਰੇ ਆਪਾਂ ਨੂੰ ਲਾਂਭਾ ਕੋਈ ਆਇਆ ਨਹੀਂ, ਕਾਫੀ ਵੀਡੀਓ ਆ।
ਨਿਆਣਾ ਪਾਉਣਾ ਪਾ ਲਾ, ਨਹੀਂ ਪਾਉਣਾ ਨਾ ਪਾ, ਤਾਂ ਵੀ ਕੋਈ ਚੱਕਰ ਨਹੀਂ।
ਚਲੋ ਰਹਿਣ ਦਿਓ ਫਿਰ, ਜਦੋਂ ਜਾਤ ਵਾਲੀ ਬੈੜ ਆ ਜੀ ਇਹ ਤਾਂ।
ਹਾਂ ਲੈ ਬਾਈ, ਜੇ ਪਾਉਣਾ ਪਾ ਲਈ।
ਤੇ ਬਾਕੀ ਦੀ ਗੱਲ ਵੀਰੇ ਹੁਣ ਗਾਂਹ ਮੌਸਮ ਵਧੀਆ ਆ ਗਿਆ ਨਾ ਆਟੋਮੈਟਿਕ ਹੀ।
ਬਾਲਾ ਚਾਹੀਦਾ ਫਿਰ 20 ਕਿਲੋ ਦੁੱਧ ਦਊ ਬਾਈ, ਫੇਰ ਹੀ ਆ।
ਓਕੇ ਜੀ, ਨਹੀਂ 15 ਤੇ ਰਹਿ ਜਾਂਦੀ ਗਰਮੀ ਦਾ ਕਰਕੇ।
ਹਾਂ ਜਮਾ ਦੇਖੋ ਜੀ,
ਮਾਰ ਦਿਓ ਧਾਰਾਂ, ਆ ਦਿਖਾਈਏ ਨੇੜ ਤੋਂ। ਆਹ ਕਰੋ ਜੀ ਧਾਰਾਂ, ਇੱਕ ਨੰਬਰ।
ਮਾਰ ਪੌਣਾ ਪੌਣਾ ਮਾੜਾ ਜਿਹਾ।
ਨਿਆਣਾ ਪਾ ਲਓ ਜੀ, ਪਾਉਣਾ ਤਾਂ ਫਿਰ ਪਾ ਲਓ, ਕੋਈ ਚੱਕਰ ਨਹੀਂ, ਪਾ ਲਓ ਨਿਆਣਾ ਪਾ ਲਓ। ਆਹ ਦੇਖੋ ਜੀ, ਨਿਆਣਾ ਪਾ ਲਿਆ ਆਪਾਂ ਤੁਹਾਡੇ ਕਰਕੇ ਵੀ ਸ਼ੱਕ ਨਾ ਕੋਈ ਰਵੇ, ਹਨਾ ਜੀ।
ਹਾਂ, ਮਾਰਦੇ ਪਾਣੀ ਮਾੜਾ ਜਿਹਾ ਤੇ ਉਤਰੇ ਆਉਂਦੇ।
ਓਕੇ, ਚਲਾਓ ਜੀ, ਪਾਣੀ ਪੂਣੀ ਮਾਰ ਲਓ। ਤੇ ਉਤਰੀ ਖੜੀ ਆ ਬੈਠ ਤਾਂ, ਤੇ ਕੱਦ ਕਾਠ ਪੂਰਾ ਬਾਈ ਜੀ, ਕੋਈ ਐ ਨਾ ਛੋਟੀ ਮੰਨ ਕੇ ਨਾ ਫੋਨ ਲਾਇਓ ਬਾਈ ਨੂੰ।
ਇੱਕ ਨੰਬਰ ਬੈੜ ਆ ਬਾਈ ਆ, ਜਿਹੜੇ ਬੰਦੇ ਘਰੇ ਰੱਖਣੀ ਹੈ ਜੀ ਜਿਹੜੇ ਨੇ।
ਓਕੇ ਜੀ, ਠੀਕ ਆ ਵੀਰੇ, ਠੀਕ ਆ ਅੱਗੇ, ਠੀਕ ਆ।
ਹਾਂ, ਕੱਪ ਜੀ ਚੋਂ
ਮਾਰ ਦਿਓ। ਵੀਰ ਕਮੈਂਟ ਕਰਨ ਲੱਗ ਜਾਂਦੇ ਵਿੱਚ, ਕਹਿੰਦੇ ਯਾਰ ਦੁੱਧ ਨਾ 13ਵਾਂ ਦਾ ਤਾਂ।
ਮਾਰਾ ਬਾਈ ਥੱਲੇ ਦੇਖੋ ਜੀ
ਆਹ ਦੇਖੋ ਜੀ, ਥੱਲੇ ਤਾਂ ਨਲਕੇ ਵਾਂਗੂ ਵਰਦੀ ਆ। ਆਹ ਦੇਖੋ, ਬਾਈ ਨੇ ਚਾਰ ਧਾਰਾਂ ਮਾਰੀਆਂ, ਅੱਧਾ ਜੱਗ ਹੋ ਗਿਆ ਹਨਾ ਬੱਗੇ।
ਬਾਈ, ਬਾਹਲੀ ਚੰਗੀ ਚਵਾਈ ਹੈ ਬੱਚੀ ਦੀ।
ਮਗਰਲਿਆਂ ਚੋਂ ਵੀ ਮਾਰ ਦਿਓ। ਓਕੇ ਓਕੇ ਓਕੇ, ਕੋਈ ਟੁੱਟਦਾ ਨਹੀਂ, ਕੋਈ ਮੁੱਕਦਾ ਨਹੀਂ, ਹਨਾ।
ਮਹਾ ਯਾਰ ਸਾਰੇ ਕਾਹੀ ਗਰੰਟੀ ਉਹ ਵੀ ਮੰਗਾ ਲੂ ਅਗਲਾ ਆਪਾਂ ਤੋਂ,
ਠੀਕ ਆ ਵੀਰੇ, ਠੀਕ। ਨਹੀਂ ਤੇਰਾ ਕੰਮ ਵਧੀਆ ਵੀਰੇ, ਇਹੋ ਜੀ ਕੋਈ ਗੱਲ ਨਹੀਂ।
ਤਾਂ ਵੀ ਆਪਣੀ ਜ਼ਿੰਮੇਵਾਰੀ ਹੈ ਬਾਈ, ਉਹ ਗੱਲ ਨਹੀਂ
ਠੀਕ ਆ, ਕਿਹੜਾ ਆਪਾਂ ਕੰਮ ਛੱਡਣਾ।
ਦੇ।
ਓਕੇ ਜੀ, ਓਕੇ। ਵਰਦੀ ਆ ਨਾ,
ਮਹਾ ਬਾਈ ਯਾਰ ਜੀ ਲੱਗਦਾ ਚਵਾਈ ਦਾ।
3 ਮਿੰਟਾਂ ਦੇ ਵਿੱਚ ਬੰਦਾ ਚੋ ਕੇ ਪਰੇ ਜਾਊ।
ਮਹਾ ਯਾਰ ਸਿਗਟਾਂ ਵਰਗੀਆਂ ਧਾਰਾਂ ਮਾਰ
ਭਰ ਦੇ ਜੱਗ ਜਾਂ ਪਤਾ ਲੱਗ ਜੂ ਅਗਲੇ ਨੂੰ।
ਵੇਚਦੀ ਕਿ ਨਾ ਕੱਢ ਦਈਏ ਯਾਰ ਪੱਥਰ ਦੇ।
ਠੀਕ ਆ ਵੀਰੇ, ਠੀਕ ਆ, ਠੀਕ ਆ। ਓਕੇ ਓਕੇ। ਮੂਹਰਲਿਆਂ 'ਚ ਹੋਰ ਮਾਰ ਦੇ, ਮੂਹਰਲਿਆਂ 'ਚ ਹੋਰ ਮਾਰ ਦੇ ਜੀ। ਹਾਂ ਓਕੇ, ਬਸ ਵੀਰੇ, ਓਕੇ ਓਕੇ ਓਕੇ।
ਮਹਾ ਜਿੱਥੇ ਖੜ ਗਈ ਬੱਚੀ ਯਾਰ, ਐ ਥੋੜੀ ਵੀ ਉਹ ਕਰੀ ਜਾਊ।
ਤੇ ਮਗਰ ਆ ਗਿਆ ਬੱਚਾ, 20 ਕਿਲੋ ਬਾਈ ਦੇ ਕਹਿਣ ਦੇ ਮੁਤਾਬਕ ਬਾਈ ਕਹਿੰਦਾ ਦੁੱਧ ਨੇ ਕੱਢ ਦੇਣਾ। ਤੇ ਧਾਰਾਂ ਧੂਰਾਂ ਤੁਹਾਨੂੰ ਕਰਾਤੀਆਂ ਚੈੱਕ, ਥਣ ਲੇਵਾ ਫੇਰ ਨੇੜ ਤੋਂ ਮੈਂ ਤੁਹਾਨੂੰ ਕਰਾ ਦਿਆਂ ਚੈੱਕ।
ਜਮਾ ਬਾਈ ਠੰਡਾ ਪਾਉ ਬਾਈ, ਬਸ ਹੀ ਦਿਖਾ ਦੇ ਮੂਹਰੇ ਥਾਂ।
ਆਹ ਦੇਖੋ ਜੀ, ਆਹ ਦੇਖੋ ਜੀ।
ਹੂੰ
ਤੇ ਬਾਕੀ ਗੱਲ ਆਹ ਦੇਖੋ, ਮਿਲਕ ਵੇਨ ਕਰੋ ਚੈੱਕ।
ਮੈਂ ਪਿੱਛੇ ਕਰ ਲਾ
ਤੇ ਪੈਸੇ ਇਹਦੇ ਕਿੰਨੇ ਲੈ ਲਾਂਗੇ ਬਾਈ ਆਪਾਂ?
ਬਾਈ, ਫੋਨ ਤੇ ਕਰਾਂਗੇ ਮੁੱਲ, ਮੁੱਲ ਕਰਾਂਗੇ ਆਪਾਂ ਜਾਇਜ਼ ਦਾ, ਵੇਚਣ ਵਾਲੀ ਆ।
ਓਕੇ ਬਾਈ, ਓਕੇ ਓਕੇ। ਬਸ ਵੀਰੇ, ਆਹੋ ਠੀਕ ਆ, ਮੁੱਲ ਫੋਨ ਤੇ।
ਹਾਂ, ਜੇ ਅਗਲੇ ਨੇ ਵੀ ਦੁੱਧ ਪੀਣ ਨੂੰ ਕਈ ਵਾਰੀ ਆਉਂਦੀ ਯਾਰ।
ਪਹਿਲੇ ਨੰਬਰ ਵਾਲੀ ਪਲੂਣ ਬੈੜ ਦਿਖਾਤੀ, ਮਿਲਕ ਕੰਪੈਸਿਟੀ 20 ਤੋਂ ਪਲੱਸ ਹੀ ਰਹਿਣੀ ਹੈ ਹਨਾ।
ਜਮਾ ਬਾਈ ਜਮਾ ਠੰਡੀ
ਤੇ ਭਾਵੇਂ ਦੀ ਕੋਈ ਘੱਟ ਮੰਨ ਕੇ ਲੈ ਜੇ, ਤੇ ਬਾਕੀ ਤਸੱਲੀ ਤੁਸੀਂ ਬਾਈ ਆਪ ਕਰ ਲਿਆ ਕਰੋ, ਠੀਕ ਆ।
ਆ ਦੇ ਗਾਲਾਂ ਵੱਢੀ ਤੁਰੀ ਜਾਂਦੀ ਹੈ, ਐ ਥੋੜੀ ਵੀ।
ਦੇਖ ਵੀਰੇ, ਠੀਕ ਨਹੀਂ, ਠੀਕ ਆ, ਠੀਕ ਆ। ਤੇ ਹੁਣ ਆਪਾਂ 2 ਨੰਬਰ ਵਾਲੀ ਦੀ ਗੱਲ ਕਰ ਲਈਏ।
ਹਾਂ ਵੀ ਉਹ ਇਹ ਦੂਜਾ ਸੂਆ ਬਾਈ, ਇਹ ਰਾਤ ਦੀ ਸੂਈ ਆ ਜੀ।
ਅੱਛਾ, ਇਹ ਰਾਤ ਦੀ ਸੂਈ ਆ।
ਹਾਂ, ਆ ਬੱਚੀ ਆ ਦੇ ਛੋਟੀ ਜਮਾ ਨਾਲ ਦਿਖਾ ਦੇ।
ਓਕੇ ਜੀ, ਓਕੇ ਓਕੇ ਓਕੇ। ਦਿਖਾਇਓ ਉਹਦਾ ਨਾੜੂਆ ਨੂੜੂਆ ਦਿਖਾ ਦੇ।
ਆ ਨਾੜੂਆ ਦੇਖੋ ਗਿੱਲਾ ਹੀ ਹੈ।
ਆਹ ਦੇਖੋ ਜੀ,
ਦਿਖਾਉਣੇ ਆਪਾਂ।
ਬੱਚੀ ਬਹੁਤ ਪਿਆਰੀ ਹੈ ਨਾ ਬੱਗੇ।
ਮਹਾ ਬਾਈ ਯਾਰ ਸਿਰਾ ਹੀ ਹੈਗਾ ਮੱਛੀ ਆ ਜਾ, ਗਿੱਲੇ ਹੀ ਹੈ ਨਾਲ ਹੀ ਹੈ ਹਜੇ।
ਆਹ ਦੇਖ, ਨਾੜੂਆ ਨਾਲ ਆ ਜੀ। ਠੀਕ ਆ, ਓਕੇ ਵੀਰੇ। ਖੋਲ ਲੈਣ, ਤੋੜ ਕੇ ਦਿਖਾ ਦਈਏ।
ਇਹ ਰਾਤ ਦੀ ਸੂਈ ਆ ਬਾਈ।
ਤੇ ਲੇਵਾ ਲੂਆ ਬਹੁਤ ਤਿਆਰੀ ਚ ਆ ਹਨਾ।
ਮਹਾ ਬਾਲੀ ਹਜੇ ਦਾ ਯਾਰ ਗਾਂ ਚੋਦੀ ਹੈ।
HF ਚ ਆ ਗਈ, ਪਿਓਰ HF ਚ ਆ ਗਈ।
ਹਾਂ,
ਬਾਈ ਦਾ ਕਹਿਣ ਦੇ ਮੁਤਾਬਕ ਸੂਆ ਦੂਜਾ ਤੇ ਚੰਗੀ ਆ ਵੀਰੇ। ਤੋਰੋ ਫਿਰ ਇਹਨੂੰ।
ਇੱਕ ਮਿੰਟ ਦੂਰ ਦੇ ਬਾਈ।
ਓਕੇ, ਆਹ ਦੇਖੋ ਜੀ।
ਆ ਫੇਰ ਦਿਖਾ ਦੇ ਮੂੰਹ, ਮੂੰਹ ਬਾਈ ਥਣ ਦਿਖਾ ਦੇ ਇਧਰੋਂ ਨੇੜੇ ਹੋ ਕੇ ਥਣ ਬੜਾ।
ਤੇ ਫੇਰ ਬੱਚੀ ਵੀ ਪਲੱਸ ਪੁਆਇੰਟ ਨਾਲ ਬੱਚੀ ਹੈ ਨਾ। ਆਹ ਦੇਖੋ, ਮੈਨੂੰ ਮਿਲਕ ਵੇਨ ਦਿਖਾ ਦਿੰਦੇ।
ਹਾਂ, ਥਣ ਚਾਰ ਇੱਕੋ ਯਾਰ,
ਆਹ ਦੇਖੋ ਜੀ, ਮਿਲਕ ਵੇਨ ਦੇਖੋ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ। ਦੇਖੋ ਕੈਮਰਾ ਆਪਾਂ ਪੂਰਾ ਨੇੜਿਓਂ ਕਰਕੇ ਦਿਖਾਤਾ, ਕਰੋ ਜੀ ਚੈੱਕ, ਜਮਾ ਥੱਲੇ ਵਾੜਤਾ ਕੈਮਰਾ।
ਨਾਲ ਨੂਰ ਬਹੁਤ ਮੋਟੀ ਹੈ। ਜੇ ਕੱਦ ਦੇਖੋ ਬੱਚੀ ਉਹਦੇ।
ਠੀਕ ਹੈ ਜੀ, ਕੱਦ ਕਾਠ ਪੂਰਾ ਓਕੇ ਆ।
ਹਾਂ
ਲੰਮੀ ਲੈ ਚੱਲੀ ਮੜੀ। ਆਹ ਦੇਖੋ ਜੀ, ਕਰੋ ਜੀ ਚੈੱਕ, ਲੇਵਾ ਲੈ ਕੇ ਨਹੀਂ ਤੁਰਿਆ ਜਾਂਦਾ ਹਨਾ।
ਬਾਈ, ਐਦਾਂ ਕਰਤਾ ਆਪਾਂ 5 ਕਿਲੋ ਦੁੱਧ ਹੈ ਨਹੀਂ ਚੋਣ ਦਾ ਕੋਈ ਉਹ ਵੀਡੀਓ ਦਾ ਜੁਗਾੜ।
ਬਾ ਮੋੜ ਲਿਓ। ਠੀਕ ਹੈ ਜੀ, ਠੀਕ ਹੈ ਵੀਰੇ, ਓਕੇ ਓਕੇ ਓਕੇ।
ਦੇਖੋ ਮੂੰਹ ਮਾ ਕਿੰਨੀ ਸੋਹਣੀ ਹੈ।
ਆ ਕਰੋ। ਤੇਰੇ ਤਿਲਕਣਾ ਬਾਈ ਥੋੜੀ ਜੀ।
ਇਹ ਪੱਕਾ, ਹਾਂ।
ਹਾਂ, ਪੈਰ ਨਹੀਂ ਖੜਦੇ।
ਪੱਕੇ ਕਰਕੇ।
ਕੱਚੇ ਚੋਂ ਆਈ ਹੋ ਨਾ ਗਾਂ ਤੋਂ?
ਇੱਕ ਨਵੀਂ ਆਈ ਆ ਫਿਰ ਜੀ।
ਕੱਚੇ ਚ ਆਈ ਹੋ।
ਹਾਂ।
ਓਕੇ ਓਕੇ, ਕੋਈ ਨਾ ਕੋਈ ਚੱਕਰ ਨਹੀਂ। ਠੀਕ ਆ, ਲਿਆਓ ਬੱਚੀ ਨੇੜੇ।
ਧਾਰਾ ਮਾਰ ਲੈਣੇ ਆਪਾਂ।
ਠੀਕ ਆ, ਧਾਰਾ ਮਾਰ ਦਿਓ। ਆ ਦੇਖੋ ਥਣ ਦੇ ਦੂਜੇ ਪਾਸੇ ਦੇ ਥਣ ਤੁਹਾਨੂੰ ਕਰਾਈਏ ਚੈੱਕ, ਮਿਲਕ ਵੇਨ ਕਰੋ ਚੈੱਕ।
ਥਣ ਚ ਬਾਈ ਚੂਈ ਦਾ ਬਾਈ ਯਾਰ ਬਾਲੀ ਚੰਗੀ ਆ ਬਾਈ।
ਓਕੇ ਜੀ, ਓਕੇ ਓਕੇ ਓਕੇ। ਤੇ ਬਾਕੀ ਦਾ ਦੁੱਧ ਕਿੰਨਾ ਪਾ ਦੂਗੀ ਬਾਈ ਇਹ?
ਬਾਈ 25 ਕਿਲੋ ਦੁੱਧ ਪਾਉ ਆਰਾਮ ਨਾਲ।
ਓਕੇ, ਜਮਾ ਪਾ ਦੂਗੀ ਹੈ ਨਾ, ਕੋਈ ਕਹਿਣ ਦੀ ਗੱਲ ਨਹੀਂ।
ਹਾਂ, ਜਿਵੇਂ ਤਾਜੀ ਸੂਈ ਆ ਅੱਜ ਰਾਤ
ਹਾਂ, ਬਾਈ ਦਾ ਮੰਨਣਾ ਵੀ 25 ਕਿਲੋ ਪਾ ਦੂ, ਭਾਵੇਂ ਤੁਸੀਂ 20 ਕਿਲੋ ਮੰਨ ਕੇ ਲੈ ਜਾਓ। ਠੀਕ ਹੈ ਨਾ ਜੀ।
ਜਮਾ ਬਾਈ।
ਬਾਕੀ ਦਾ ਜੇ ਆਪਾਂ ਦਾਣਾ ਪਾਵਾਂਗੇ ਚੰਗਾ, ਕੋਈ ਫੀਡ ਪਾਵਾਂਗੇ, ਫੇਰ ਹੀ ਦੁੱਧ ਦੇ।
ਫੇਰ ਦੇਣਾ ਆਹ ਦੇਖ ਯਾਰ, ਬੌਲਾ ਹੀ ਹੈ ਬਾਈ।
ਠੀਕ ਆ, ਠੀਕ ਆ ਵੀਰੇ, ਠੀਕ ਆ, ਠੀਕ ਆ ਬੱਗੇ। ਓਕੇ,
ਅੱਛੀ ਦੇ ਓਏ
ਆਹ ਦੇਖੋ ਜੀ, ਪਾਓ ਜੀ ਨਿਆਣਾ ਫਿਰ। ਬੱਚੀ ਮਗਰ ਆ, ਬਾਕੀ ਦਾ ਕੁਆਲਿਟੀ ਵਾਲੀ ਹੈ ਨਾ।
ਬਾਈ, ਬਾਲੀ ਸਿਰਾ ਬੱਚੀ ਨਹੀਂ ਆਇਆ ਯਾਰ।
ਓਕੇ ਓਕੇ ਓਕੇ, ਬੱਚੀ ਬਹੁਤ ਚੰਗੀ ਆ। ਤੇ ਬਾਕੀ ਦਾ ਓਕੇ ਜੀ।
15,000 ਦਾ ਬੱਚੀ ਹੈ
ਬਾਕੀ ਕੁਆਲਿਟੀ ਟੀਕੇ ਦਾ ਤਾਂ ਨਹੀਂ ਪਤਾ ਬੱਚੀ ਦਾ ਕਿਹੜਾ?
ਬਾਈ। ਟੀਕੇ ਦਾ ਨੀ ਆਪਾਂ ਪੁੱਛਿਆ ਤੈਨੂੰ, ਗੱਪ ਜੇ ਨਹੀਂ ਮਾਰਦੇ ਆਪਾਂ ਵੀ ਆਏ ਆ ਜਾਂ ਆਏ ਆ।
ਨਹੀਂ, ਵਧੀਆ ਗੱਲ ਐ, ਐਵੇਂ ਕਹੀ ਜਾਈਏ ਵੀ ਉਹ ਫਲਾਨੇ ਦੀ ਆ, ਧੌਂਕੇ ਦੀ ਆ, ਹਨਾ। ਓਕੇ ਜੀ, ਕਰੋ ਮੂਹਰੇ ਫਿਰ ਬੱਚੀ।
ਲੈ
ਆਹ ਦੇਖੋ ਜੀ, ਬੱਚੀ ਦੇਖੋ ਤੁਸੀਂ ਕਿੰਨੀ ਪਿਆਰੀ ਆ ਤੇ ਛੋਟਾ ਛੋਟਾ ਕੰਨ ਆ।
ਬਾਈ, ਮਹਾ ਸਿਰਾ ਹੀ ਹੈ। ਰੰਗ ਦੇਖ ਲੈ ਕਿੰਨਾ ਸੋਹਣਾ ਲੈ ਹੂੰ
ਓਕੇ ਜੀ, ਓਕੇ। ਆਹ ਦੇਖੋ, ਕੁਆਲਿਟੀ ਪੂਰੀ ਆ ਹਨਾ ਬੱਚੀ ਦੀ।
ਮਹਾ ਬਾਈ ਯਾਰ
ਓਕੇ ਓਕੇ, ਆਹ ਦੇਖੋ ਜੀ, ਬਾਕੀ ਦਾ ਦੁੱਧ ਵਾਲੇ ਪੀਸ ਆ ਨਾ ਦੋਨੇ, ਕੋਈ ਐ ਨਹੀਂ ਵੀ ਦੁੱਧ ਤੋਂ ਨਾ ਦੇਣਗੀਆਂ ਹਨਾ।
ਪਾਣੀ ਹੈ ਨਾ ਨਾ ਬਾਈ, ਦੇਖ ਦਿਖਾ ਦੇ ਸਾਨੂੰ ਲੈ ਕਮਾਲ ਹੀ ਕਿਵੇਂ ਕਰਿਆ ਬੈਠ ਨੇ।
ਓਕੇ ਜੀ, ਹੁਣ ਦੇਖੋ ਥਣ। ਓਕੇ ਵੀਰੇ, ਮਾਰੋ ਧਾਰਾਂ।
ਬਸ ਮਹਾ ਦੇਖ ਯਾਰ ਬਾਈ,
ਦੁੱਧ ਵਾਲੇ ਪੀਸ ਆ ਨਾ, ਥੱਲੇ ਹੀ ਮਾਰ ਦਿਓ। ਚਲੋ ਆਹ ਲਓ ਜੀ, ਥੱਲੇ ਉਹਦਾ ਨਲਕੇ ਵਰਗੀ ਚਵਾਈ ਆ।
ਮਹਾ ਪੈ ਇਹਨੇ ਕਿਹੜਾ ਯਾਰ ਪੈਰ ਪੱਟਣਾ ਬਾਈ ਗਾਣੇ ਕਿਹੜੇ ਬਾਈ।
ਨਹੀਂ ਵੀਰੇ, ਜਾਤ ਵਾਲੀਆਂ ਨਾ।
ਹਾਂ
ਓਕੇ ਵੀਰੇ, ਮਾਰੋ ਮੂਹਰਲਿਆਂ ਚ ਧਾਰਾਂ। ਲਾਂਬੇ ਵਾਲਾ ਤਾਂ ਕੋਈ ਚੱਕਰ ਹੀ ਨਹੀਂ।
ਮਹਾ ਬਾਈ ਯਾਰ ਆਪਣੀ ਫੁੱਲ ਗਾਰੰਟੀ ਹੈ,
ਆਹ ਦੇਖੋ ਜੀ, ਧਾਰਾਂ ਧੂਰਾਂ ਤੁਹਾਨੂੰ ਕਰਾਤੀਆਂ ਚੈੱਕ।
ਜੇ ਊਂ ਵੀ ਮੰਗਾ ਲੂ ਕੋਈ, ਥਣਾਂ ਦੀ ਆਪਣੀ ਜ਼ਿੰਮੇਵਾਰੀ ਹੈ ਯਾਰ, ਉੱਤੋਂ ਅਗਲਾ ਦੀ ਹੈ।
ਹਾਂ, ਨਹੀਂ, ਇੱਕ ਵੀਰੇ ਹੋਰ ਤੁਸੀਂ ਜੱਜ ਕਰ ਲਿਓ, ਆਪਣੀ ਕੋਈ ਬਾਹਲੀ ਵੱਡੀ ਨਹੀਂ ਦਿਖਾਈ ਹੁੰਦੀ, ਇਹ ਤੁਸੀਂ ਉਹ ਮੰਨ ਲਿਓ ਹਨਾ, ਗਰੰਟ ਕੋਈ ਮੰਨ ਲਿਓ ਆਪਣੀ।
ਨਾ ਆਪਾਂ ਗਲਤ ਲਿਖੇ ਯਾਰ,
ਆਪਾਂ ਨਾ ਕਿਸੇ ਦੀ ਬਹਿੜ ਵੱਡੀ ਦਿਖਾਉਣੀ ਆ, ਜਿੱਡੀ ਚੀਜ਼ ਹੈਗੀ ਓਡੀ ਦਿਖਾਉਣੀ ਆ।
ਨਾ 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 ਪਸ਼ੂ
ਤੇ 19 21 ਕੈਮਰੇ 'ਚ ਕਈ ਵਾਰੀ ਛੋਟੀ ਵੀ ਹੋ ਜਾਂਦੀ ਆ, ਵੱਡੀ ਵੀ ਹੋ ਜਾਂਦੀ ਆ ਹਨਾ, ਉਹ ਹੋ ਜਾਂਦੀ। ਤੇ ਇਹਦਾ ਬਈ ਮੁੱਲ ਫੋਨ ਤੇ ਦੁੱਧ ਕੱਢ ਦੂ ਹੈ 25 ਕਿਲੋ, ਮਗਰ ਬੱਚੀ ਹੈਗੀ।
ਇਹਦੇ ਫੋਨ ਤੇ ਕਰ ਦੂੰ ਜਮਾ ਆਰਾਮ ਨਾਲ ਕੱਢੂ ਬਾਈ। ਕੱਦ ਕੁੱਦ ਦੇਖ ਬੈਠ ਯਾਰ ਕਿੱਡੀ ਵੱਡੀ ਹੈ।
ਓਕੇ ਓਕੇ, ਬਹੁਤ ਚੰਗੀ ਆ ਵੀਰੇ। ਤੇ ਪਹਿਲੇ ਨੰਬਰ ਵਾਲੀ ਪਲੂਣ ਬਹਿੜ ਆ ਗਈ, ਮਗਰ ਇਹਦੇ ਮਿਲਕਾ ਬੱਚਾ ਆ ਗਿਆ।
ਹਾਂ, ਪ੍ਰਿੰਟ
ਤੇ ਨੰਬਰ ਫੇਰ ਬੋਲ ਦਿਓ ਜੀ।
9761 24670 ਬਾਈ, 24670।
98761 24600, ਪਿੰਡ ਚੌਕ। ਓਕੇ, ਦੋ ਬੈੜਾਂ ਸੀ, ਦੋਨੇ ਤੁਹਾਨੂੰ ਦਿਖਾਤੀਆਂ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ ਜੀ।